ਹਵਾ ਦੇ ਵਿੱਚ ਉਡਾ ਦਿੱਤਾ ਜਾਂਦਾ ਹੈ ਇੱਕ ਤੇਜ਼ ਰਫ਼ਤਾਰ ਕਾਰ ਦੇ ਵੱਲੋਂ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। 2 ਮਿੰਟ ਦੀ ਇਹ ਵੀਡੀਓ ਵੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕਿਵੇਂ ਜਿਸ ਤਰ੍ਹਾਂ ਹਵਾ ਦੇ ਵਿੱਚ ਪਤੰਗ ਉਡਾਇਆ ਜਾਂਦਾ ਹੈ, ਠੀਕ ਉਸੇ ਤਰ੍ਹਾਂ ਇਸ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ASI ਨੂੰ ਹਵਾ ਦੇ ਵਿੱਚ ਉਡਾ ਦਿੱਤਾ ਗਿਆ ਹੈ। ਚਿੱਟੇ ਰੰਗ ਦੀ ਗੱਡੀ ਬੜੀ ਤੇਜ਼ ਸਪੀਡ ਦੇ ਨਾਲ ਆਉਂਦੀ ਹੈ। ASI ਆਪਣੀ ਡਿਊਟੀ ਦੇ ਉੱਤੇ ਨਾਕੇ ਦੇ ਉੱਤੇ ਖੜਿਆ ਹੁੰਦਾ ਹੈ, ਉਸ ਨੂੰ ਟੱਕਰ ਮਾਰਦੀ ਹੈ ਤੇ ਡਿਵਾਈਡਰ ਦੇ ਉੱਤੇ ਗੱਡੀ ਚੜਨ ਤੋਂ ਬਾਅਦ ਕਾਫੀ ਦੂਰੀ ਤੱਕ ASI ਨੂੰ ਘਸੀਟਦੀ ਹੋਈ ਲੈ ਕੇ ਚਲੀ ਜਾਂਦੀ ਹੈ ਤੇ ਥੋੜੀ ਦੂਰੀ ਦੇ ਉੱਤੇ ਜਾ ਕੇ ਗੱਡੀ ਜਿਹੜੀ ਹੈ ਰੁਕ ਜਾਂਦੀ ਹੈ। ASI ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਘਟਨਾ ਜਿਹੜੀ ਹੈ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਨਾਕੇ ਦੇ ਉੱਤੇ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ। ASI ਨੂੰ ਟੱਕਰ ਮਾਰੀ, ਟੱਕਰ ਮਾਰ ਕੇ ਹਵਾ ਦੇ ਵਿੱਚ ਉਡਾ ਦਿੱਤਾ ਗਿਆ ASI ਤੇ ਫਿਰ ਕਾਫੀ ਦੂਰੀ ਤੱਕ ਘਸੀਟਦੇ ਹੋਏ ਆਪਣੇ ਨਾਲ ਲੈ ਕੇ ਚਲੀ ਗਈ ASI Surjit Singh ਨੂੰ। ਤਾਂ ਡਿਵਾਈਡਰ ਦੇ ਉੱਤੇ ਡਿੱਗਣ ਕਰਕੇ ASI ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ ਗਿਆ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਵੀ ਇੱਕ ਸ਼ਾਹਕੋਟ ਤੋਂ ਗੱਡੀ ਬੜੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ। ਨਾਕੇ ਦੇ ਉੱਤੇ ਬੈਰੀਕੇਡ ਵੀ ਲੱਗੇ ਹੋਏ ਸਨ। ਉਸੇ ਨਾਕੇ ਦੇ ਉੱਤੇ ਪੰਜਾਬ ਪੁਲਿਸ ਦਾ ਜਵਾਨ ਵੀ ਖੜਿਆ ਹੋਇਆ ਸੀ ਤੇ ਉਸ ਦੇ ਵੱਲੋਂ ਜੋ ਹੈ ਆਪਣੀ ਡਿਊਟੀ ਕੀਤੀ ਜਾ ਰਹੀ ਸੀ। ਅਚਾਨਕ ਇੱਕ ਗੱਡੀ ਆਉਂਦੀ ਹੈ, ਚਿੱਟੇ ਰੰਗ ਦੀ ਗੱਡੀ, ਜਿਸ ਦੇ ਵੱਲੋਂ ਕਿ ਟੱਕਰ ਮਾਰੀ ਜਾਂਦੀ ਹੈ। ਹਾਲਾਂਕਿ ਜਿਸ ਵੇਲੇ ਇਹ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ASI ਇੱਕ ਪਾਸੇ ਨੂੰ ਹੁੰਦਾ ਹੋਇਆ ਵੀ ਵਿਖਾਈ ਦਿੰਦਾ ਹੈ ਤਾਂ ਕਿ ਬਚਾਅ ਹੋ ਜਾਵੇ, ਪਰ ਗੱਡੀ ਦੀ ਇੰਨੀ ਜ਼ਿਆਦਾ ਸਪੀਡ ਸੀ ਕਿ ਗੱਡੀ ਬੇਕਾਬੂ ਹੋ ਗਈ, ਜਿਸ ਤੋਂ ਬਾਅਦ ASI ਨੂੰ ਟੱਕਰ ਮਾਰਦੀ ਸਾਰ ਕਾਫੀ ਦੂਰੀ ਤੱਕ ਘਸੀਟਦੇ ਹੋਏ ਪੰਜਾਬ ਪੁਲਿਸ ਦੇ ਜਵਾਨ ਨੂੰ ਲੈ ਕੇ ਗਈ ਤੇ ਫਿਰ ਥੋੜੀ ਦੂਰੀ ਦੇ ਉੱਤੇ ਜਾ ਕੇ ਇਹ ਗੱਡੀ ਰੁਕ ਜਾਂਦੀ ਹੈ। ਇੰਨੇ ਨੂੰ ਜਿੱਥੇ ਨਾਕਾ ਲੱਗਿਆ ਹੁੰਦਾ ਹੈ ਪੰਜਾਬ ਪੁਲਿਸ ਦਾ, ਉੱਥੋਂ ਹੀ ਕੁਝ ਹੋਰ ਲੋਕ ਜਿਹੜੇ ਹੈ ਬਾਹਰ ਨਿਕਲਦੇ ਨੇ ਤੇ ਉਹ ਫਟਾਫਟ ASI Surjit Singh ਨੂੰ ਚੁੱਕਣ ਦੀ ਕੋਸ਼ਿਸ਼ ਕਰਦੇ ਨੇ ਤੇ ਨੇੜਲੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ। ਅਕਸਰ ਹੀ ਹਾਈਵੇ ਦੇ ਉੱਤੇ, ਮੇਨ ਰੋਡ ਦੇ ਉੱਤੇ ਗੱਡੀਆਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ, 100 ਤੋਂ ਜ਼ਿਆਦਾ ਦੀ ਸਪੀਡ ਵਾਹਨਾਂ ਦੀ ਹੁੰਦੀ ਹੈ, ਜਿਸ ਕਰਕੇ ਹਾਦਸੇ ਅਕਸਰ ਹੀ ਸੁਰਖੀਆਂ ਦਾ ਕਾਰਨ ਬਣਦੇ ਨੇ। ਠੀਕ ਇਸੇ ਤਰ੍ਹਾਂ ਦਾ ਹੀ ਹਾਦਸਾ ਜਿਹੜਾ ਹੈ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਨਾਕੇ ਤੇ ਖੜੇ ਇਸ ASI ਨੂੰ ਵੀ ਨਹੀਂ ਬਖਸ਼ਿਆ ਇਸ ਤੇਜ਼ ਰਫ਼ਤਾਰ ਚਿੱਟੇ ਰੰਗ ਦੀ ਕਾਰ ਨੇ। ਜਿਸ ਵੇਲੇ ਇਹ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ASI ਇੱਕ ਪਾਸੇ ਹੋਣ ਦੀ ਕੋਸ਼ਿਸ਼ ਕਰਦਾ ਹੈ, ਪਰ ਆਪਣੇ ਨਾਲ ਘਸੀਟਦੀ ਹੋਈ ਇਹ ਗੱਡੀ ਜਿਹੜੀ ਹੈ ਡਿਵਾਈਡਰ ਦੇ ਉੱਤੇ ASI ਨੂੰ ਲੈ ਜਾਂਦੀ ਹੈ।
ਇਸ ਦਰਮਿਆਨ ਥੋੜੀ ਦੂਰੀ ਦੇ ਉੱਤੇ ਜਾ ਕੇ ਰੁਕਦੀ ਹੈ ਇਹ ਚਿੱਟੇ ਰੰਗ ਦੀ ਗੱਡੀ। ਤਾਂ ਮੌਕੇ ਦੀ ਇਹ ਵੀਡੀਓ ਵੇਖ ਕੇ ਹਰ ਕੋਈ ਹੈਰਾਨ ਰਹਿ ਜਾਏਗਾ। ਜੇਕਰ ਤੁਸੀਂ ਵੀ ਸੜਕ ਕਿਨਾਰੇ ਖੜ ਜਾਂਦੇ ਹੋ ਤਾਂ ਇਹ ਖਬਰ ਜ਼ਰੂਰ ਗੌਰ ਨਾਲ ਵੇਖਿਓ ਕਿ ਨਾਕੇ ਦੇ ਉੱਤੇ ਡਿਊਟੀ ਦੇ ਉੱਤੇ ਖੜਿਆ ਹੋਇਆ ਸੀ ASI, ਜਿਸ ਦਾ ਇੱਕ ਚਿੱਟੇ ਰੰਗ ਦੀ ਤੇਜ਼ ਰਫ਼ਤਾਰ ਗੱਡੀ ਨੇ ਕੀ ਹਸ਼ਰ ਕਰ ਦਿੱਤਾ। ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ।